ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਰਮਾਤਮਾ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ, ਮੈਂ ਵੀ ਠੀਕ ਠਾਕ ਹਾਂ। ਅੱਜ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਆਪਣੇ ਗਾਰਡਨ ਦੇ ਵਿੱਚ ਕੰਮ ਕਰਨ ਦਾ ਕੀ ਫਾਇਦਾ ਤੇ ਆਪਾਂ ਨੂੰ ਕੀ ਬੈਨੀਫਿਟ ਹੁੰਦੀ ਹੈ ਤੇ ਕਿੰਨੀ ਮਿਹਨਤ ਕਰਦੇ ਹਾਂ ਆਪਾਂ। ਤੇ ਅਸੀਂ ਅੱਜ ਲੱਗੇ ਸੀ, ਸਮਰ ਟਾਈਮ ਦੀ ਹੈਗੀ ਆ ਵੀਡੀਓ ਦੀ, ਜਦੋਂ ਆਪਾਂ ਸਮਰ ਦੇ ਵਿੱਚ ਗਾਰਡਨ ਨੂੰ ਸ਼ੁਰੂ ਕਰਦੇ ਹੁੰਦੇ ਹਾਂ। ਤੇ ਪਹਿਲਾਂ ਆਣ ਕੇ ਆਪਾਂ ਤਾਂ ਗਾਰਡਨ ਦੀਆਂ ਸਫਾਈਆਂ ਸਫਾਈਆਂ ਕੀਤੀਆਂ ਤੇ ਕਰਨ ਤੋਂ ਬਾਅਦ ਹੁਣ ਆਪਾਂ ਲੱਗੇ ਇਹਨਾਂ ਦੇ ਵਿੱਚ ਫਲਾਵਰ ਬੀਜੇ। ਫਲਾਵਰ ਬੀਜ ਗਿਆ ਸਾਡਾ ਰਾਜਾ, ਦੇਖ ਲਓ ਸਾਡੇ ਨਾਲ ਬਾਹਰ ਆਇਆ। ਜੋ ਮੈਂ ਥੋੜ੍ਹਾ ਜਿਹਾ ਦਿਨ ਸੋਹਣਾ ਸੀ ਤੇ ਮੈਂ ਕਿਹਾ ਚੱਲ ਤੂੰ ਵੀ ਆ ਬਾਹਰ, ਆਪਾਂ ਤੈਨੂੰ ਥੋੜ੍ਹੀ ਜਿਹੀ ਫਰੈਸ਼ ਏਅਰ ਦਵਾ ਕੇ ਲਿਆਵਾਂ। ਤੇ ਇਹ ਬਹੁਤ ਘੱਟ ਬਾਹਰ ਆਇਆ, ਪਰ ਹੁਣ ਅਸੀਂ ਇਹਨੂੰ ਕੋਸ਼ਿਸ਼ ਕਰਦੇ ਹਾਂ ਕਿ ਬਾਹਰ ਲੈ ਕੇ ਆਇਆ ਕਰੀਏ। ਤੇ ਆਹ ਡਾਹਣੀਆਂ ਜਿਹੀਆਂ ਤੁਹਾਨੂੰ ਡਾਹਣੀਆਂ ਜਿਹੀਆਂ ਜਿਹੜੀਆਂ ਹੈਗੀਆਂ ਤੇ ਇਹ ਜ਼ਿਆਦਾ ਹੀ ਖਲਾਰਾ ਪਾ ਕੇ ਬੈਠੀਆਂ ਸੀਗੀਆਂ। ਤੇ ਹੁਣ ਅਸੀਂ ਲੱਗਿਆ ਕਿ ਅਸੀਂ ਅੱਜ ਇਹਨੂੰ ਡਾਹਣੀਆਂ ਡੂਹਣੀਆਂ ਕੱਟ ਕੇ ਸੁੱਟੀਏ, ਬਾਹਰ ਸਫਾਈ ਕਰੀਏ ਗਾਰਡਨ ਦੀ। ਸਮਰ ਆ ਗਈ ਆ। ਸਮਰ ਦੇ ਵਿੱਚ ਆਪਾਂ ਨੂੰ ਗਾਰਡਨ ਸੋਹਣੀਆਂ ਲੱਗਦੀਆਂ ਆ ਜੇ ਸੋਹਣੀਆਂ ਸਵਾਰੀਆਂ ਹੋਣ। ਤਾਂ ਅਸੀਂ ਕੀ ਕੀਤਾ ਫਿਰ, ਹੁਣ ਅੱਜ ਝੁੱਟੀ ਲਾਈ ਆ, ਦਿਨ ਬਹੁਤ ਸੋਹਣਾ ਸੀ ਕਿ ਫਟਾਫਟ ਆਪਾਂ ਗਾਰਡਨ ਸਵਾਰ ਲਈਏ। ਤੇ ਗਾਰਡਨ ਸਵਾਰਦੇ ਸਵਾਰਦੇ ਬਸ ਹੁਣ ਆਪਣਾ ਇਹ ਤੋਂ ਬਾਅਦ ਆਪਣਾ ਘਾਹ ਹੋ ਗਿਆ, ਘਾਹ ਕੱਟਣ ਵਾਲਾ ਆ, ਵਿੱਚੇ ਘਾਹ ਕੱਟਾਂਗੇ, ਕਿਉਂਕਿ ਵਿੰਟਰ ਟਾਈਮ 'ਚ ਅਸੀਂ ਜਿੱਦਾਂ ਬਾਹਰ ਉਹ ਨਿਕਲਣਾ ਬਹੁਤ ਔਖਾ ਹੈ ਤੇ ਗਿੱਲਾ ਹੁੰਦਾ ਤੇ ਘਾਹ ਵਗੈਰਾ ਕੁਛ ਨਹੀਂ ਕੱਟ ਹੁੰਦਾ। ਆਹ ਦੇਖ ਲਓ ਕਿੱਡੀਆਂ ਕਿੱਡੀਆਂ ਡਾਹਣੀਆਂ ਲੌਂਕਦੀਆਂ, ਇਹ ਥੱਲੇ ਤੱਕ ਆ ਜਾਂਦੀਆਂ। ਇਹ ਬੇਲ ਜਿਹੀ ਆ, ਬੇਲ ਜਿਹੀ ਦੀਆਂ ਡਾਹਣੀਆਂ ਆ ਤੇ ਥੱਲੇ ਤੱਕ ਆ ਜਾਂਦੀਆਂ। ਇਸ ਕਰਕੇ ਹੁਣ ਆਪਾਂ ਇਹ ਸਾਰੀਆਂ ਕੱਟ ਦੇਣੀਆਂ ਆ ਤੇ ਫਿਰ ਹੌਲੀ ਹੌਲੀ ਕਰਕੇ ਇਹ ਫਿਰ ਵੱਧ ਜਾਣੀਆਂ ਦੁਬਾਰੇ। ਤੇ ਹੁਣ ਆਪਣੇ ਹੈਗੇ ਗਾਰਡਨ ਦੇ ਵਿੱਚ ਆ ਕੇ ਘਾਹ ਵੀ ਬੀਜਿਆ ਤੇ ਦੂਜੇ ਪਾਸੇ ਆਪਾਂ ਪੱਟਾ ਪਟਈਆ ਵੀ ਇਹਦਾ ਕਰਨਾ ਹੈ ਤੇ ਫਿਰ ਆਪਾਂ ਲਗਾਉਣੀਆਂ ਹੈਗੀਆਂ ਇੱਥੇ ਸਬਜ਼ੀਆਂ ਭਾਜੀਆਂ। ਆਹ ਦੇਖ ਲਓ ਜੀ ਸਾਡੀਆਂ ਸਬਜ਼ੀਆਂ, ਤੇ ਸਮਰ ਦੇ ਵਿੱਚ ਆਪਾਂ ਬੀਜੀਆਂ ਸਬਜ਼ੀਆਂ, ਇਹਦੇ ਵਿੱਚ ਬੀਜੀਆਂ ਸੀਗੀਆਂ ਆਪਾਂ ਤੋਰੀਆਂ। ਮੈਂ ਤੁਹਾਨੂੰ ਕੱਟ ਕੱਟ ਕੇ ਦਿਖਾ ਰਹੀ ਹਾਂ। ਇਹ ਸਾਰੀ ਸਮਰ ਦੇ ਸਾਡਾ ਕੰਮ ਕੀਤਾ ਹੈ ਸਾਰੀ 4 ਮਹੀਨਿਆਂ ਦਾ ਉਹਦੇ ਵਿੱਚ। ਤੇ ਆਹ ਦੇਖੋ ਕਿੱਡੀਆਂ ਕਿੱਡੀਆਂ ਸਾਡੀਆਂ ਤੋਰੀਆਂ ਹੋ ਗਈਆਂ। ਤੇ ਇਹਦਾ ਇਹਨਾਂ ਨੂੰ ਮਿਲਦਾ ਆਪਾਂ ਨੂੰ ਫਲ ਜਿਹੜਾ ਇਹ ਜਿਹਾ ਕਿ ਜਦੋਂ ਤੁਹਾਡੀ ਰੂਹ ਕਿੰਨੀ ਖੁਸ਼ ਹੁੰਦੀ ਹੈ ਵੀ ਜਦੋਂ ਤੁਹਾਡੀ ਮਿਹਨਤ ਕੀਤੀ ਦਾ ਤੁਹਾਨੂੰ ਫਲ ਮਿਲਦਾ ਹੈ। ਤੇ ਮਿਹਨਤ ਕਦੀ ਵੀ ਤੁਹਾਡੀ ਗਿਵ ਅਪ ਨਹੀਂ ਕਰਨਾ ਚਾਹੀਦਾ, ਮਿਹਨਤ ਕਰਦੇ ਰਹਿਣਾ ਚਾਹੀਦਾ ਤੇ ਫਲ ਤੁਹਾਨੂੰ ਜ਼ਰੂਰ ਮਿਲਦਾ ਗਾ। ਤੇ ਆਹ ਦੇਖੋ ਇੰਨੀਆਂ ਬੜੀਆਂ ਸਾਡੇ ਇਹ ਤੋਰੀਆਂ ਨਿਕਲੀਆਂ, ਹਰੀਆਂ ਵੀ ਆ ਤੇ ਯੈਲੋ ਵੀ ਆ ਦੋਨੇ, ਤੇ ਕੱਦੂ ਵੀ ਹੋਣੇ ਆ ਕਿਤੇ। ਤੇ ਅੱਜ ਮੇਰਾ ਸੀਗਾ ਕਿ ਮੈਂ ਦੱਸਾਂ ਵੀ ਮਿਹਨਤ ਕਰਨੀ ਚਾਹੀਦੀ ਹੈ, ਮਿਹਨਤ ਦਾ ਫਲ ਜ਼ਰੂਰ ਮਿਲਦਾ ਆ। ਤੇ ਕਈ ਵਾਰ ਮਿਹਨਤ ਦਾ ਫਲ ਥੋੜ੍ਹਾ ਟਾਈਮ ਲਾ ਕੇ ਮਿਲ ਜਾਂਦਾ ਤੇ ਕਈ ਵਾਰ ਜਲਦੀ ਮਿਲ ਜਾਂਦਾ ਆਪਾਂ ਨੂੰ। ਤੇ ਆਹ ਦੇਖ ਲਓ, ਅਸੀਂ ਪਤਾ ਨਹੀਂ ਕਿੰਨੇ ਗੇੜੇ 'ਚ ਅਸੀਂ ਲਾਉਂਦੇ ਹਾਂ। ਮੇਰੇ ਡਿਫਰੈਂਟ ਡਿਫਰੈਂਟ ਕੱਪੜਿਆਂ 'ਚ ਵੀ ਤੁਹਾਨੂੰ ਪਤਾ ਲੱਗ ਜਾਣਾ ਵੀ ਡਿਫਰੈਂਟ ਇਹ ਵੀਡੀਓ ਬਣੀਆਂ ਹੋਈਆਂ। ਤੇ ਇੰਨੀਆਂ ਇੰਨੀਆਂ ਅਸੀਂ ਰੋਜ਼ ਕਿੰਨੀਆਂ ਕਿੰਨੀਆਂ ਤੋਰੀਆਂ ਲੈਂਦੀਆਂ, ਹਰ ਰੋਜ਼ ਅਸੀਂ ਆਉਂਦੇ ਹਾਂ ਅਤੇ ਕਿੰਨੀਆਂ ਲੈ ਜਾਂਦੇ ਹਾਂ ਅਸੀਂ। ਆਂਢੀਆਂ ਗੁਆਂਢੀਆਂ ਨੂੰ ਵੀ ਦੇਤੀਆਂ, ਜਿਹੜੇ ਕੋਈ ਲੋਕਲ ਮਾੜੇ ਮੋਟੇ ਰਿਸ਼ਤੇਦਾਰ ਹੈਗੇ ਜਾਣਨ ਵਾਲੇ, ਉਹਨਾਂ ਨੂੰ ਵੀ ਦੇਤੀਆਂ। ਫਲੀਆਂ ਵੀ ਦੇਖ ਲਓ। ਅਤੇ ਜਦੋਂ ਇਹੋ ਜਿਹੀਆਂ ਚੀਜ਼ਾਂ ਤੁਹਾਡੇ ਗਾਰਡਨ 'ਚ ਹੁੰਦੀਆਂ ਤਾਂ ਤੁਹਾਡੀ ਰੂਹ ਕਿੰਨੀ ਖੁਸ਼ ਹੁੰਦੀ ਆ ਨਾ ਚੀਜ਼ਾਂ ਨੂੰ ਦੇਖ ਕੇ ਕਿ ਹਾਂ, ਅਸੀਂ ਮਿਹਨਤ ਕੀਤੀ ਸੀ ਤਾਂ ਸਾਡੀ ਮਿਹਨਤ ਦਾ ਫਲ ਸਾਨੂੰ ਕਿੰਨਾ ਮਿਲਿਆ। ਅਤੇ ਹੁਣ ਇਹ ਇੰਨੀਆਂ ਸਾਡੇ ਤੋਰੀਆਂ ਇਹ ਲਹਿੰਦੀਆਂ ਆ ਅਤੇ ਕੱਦੂ ਕਿਤੇ ਹੋਣੇ ਤੇ ਮੈਂ ਦਿਖਾ ਦਿੰਦੀ ਕਿਤੇ। ਅਤੇ ਇੰਨੀਆਂ ਲਹਿੰਦੀਆਂ ਆ ਤੋਰੀਆਂ ਅਤੇ ਰਾਤੋਂ ਰਾਤ ਹੀ ਇਹ ਏਡੀਆਂ ਏਡੀਆਂ ਹੋ ਜਾਂਦੀਆਂ ਆ। ਆਹ ਕੱਦੂ ਵੀ ਆ ਗਏ ਸਾਡੇ। ਰਾਤੋਂ ਰਾਤ ਇੰਨੀਆਂ ਵੱਧ ਜਾਂਦੀਆਂ ਆ ਇਹ, ਅਤੇ ਫਿਰ ਹੁਣ ਦੇਵੇ ਵੀ ਬੰਦਾ ਕਿਹਨੂੰ ਰੋਜ਼। ਹੁਣ ਫਿਰ ਮੈਂ ਤਾਂ ਇਹਨਾਂ ਨੂੰ ਫਰੀਜ਼ 'ਚ ਕੱਟ ਕੇ, ਧੋ ਸਵਾਰ ਕੇ ਫਰੀਜ਼ 'ਚ ਰੱਖ ਲੈਂਦੀ ਹਾਂ। ਫਰੀਜ਼ 'ਚ ਰੱਖ ਲਈਦੀਆਂ ਆ ਅਤੇ ਫਿਰ ਸਾਰੀ ਵਿੰਟਰ ਦੇ ਵਿੱਚ ਅਸੀਂ ਇਹਨਾਂ ਦੀਆਂ ਤੋਰੀਆਂ ਦੀਆਂ ਸਬਜ਼ੀਆਂ ਬਣਾ ਬਣਾ ਕੇ ਖਾਂਦੇ ਹਾਂ। ਅਤੇ ਤੋਰੀਆਂ ਦੀ ਸਬਜ਼ੀ ਇੰਨੀ ਸਵਾਦ ਬਣਦੀ ਆ, ਹੈਲਥ ਲਈ ਵੀ ਆ, ਤੁਹਾਡੀ ਹਰ ਇੱਕ ਚੀਜ਼ ਦੇ ਲਈ ਉਹ ਇਹ ਬੈਨੀਫਿਟ ਹੁੰਦਾ ਤੋਰੀਆਂ ਦਾ, ਤਾਂ ਸਭ ਨੂੰ ਹੀ ਪਤਾ ਆ ਅਤੇ ਖਾਣੀਆਂ ਵੀ ਚਾਹੀਦੀਆਂ। ਅਤੇ ਇਸ ਕਰਕੇ ਮੈਂ ਇਹਨਾਂ ਨੂੰ ਕੱਟ ਕੇ ਫਰਿੱਜ 'ਚ ਰੱਖ ਲੈਂਦੀ ਹੁੰਦੀ ਹਾਂ ਅਤੇ ਫਿਰ ਨਾਲ ਦੀ ਨਾਲ ਕੱਟ ਕੇ ਆਪਾਂ ਖਾਈ ਜਾਈਦੀਆਂ ਆ। ਅਤੇ ਆਂਢੀ ਗੁਆਂਢੀਆਂ ਨੂੰ ਤਾਂ ਬਥੇਰੀਆਂ ਦੇਈ ਜਾਈ, ਇਹੋ ਜਿਹੀ ਕੋਈ ਗੱਲ ਨਹੀਂ ਕਿ ਅਸੀਂ ਆਪੇ ਹੀ ਖਾਂਦੇ ਹਾਂ, ਆਂਢੀ ਗੁਆਂਢੀ ਸਾਰੇ ਹੈਪੀ ਆ ਸਾਡੇ ਨਾਲ। ਅਤੇ ਜੇ ਤੁਸੀਂ ਇਹ ਫਰਿੱਜ 'ਚ ਕਿਵੇਂ ਰੱਖਣੀਆਂ ਨਹੀਂ ਕਦੇ ਪਤਾ ਜਾਂ ਨਹੀਂ ਰੱਖੀਆਂ, ਤਾਂ ਮੇਰੇ ਇਹਦੇ ਵਿੱਚ ਵੀਡੀਓ ਇੱਕ ਹੋਰ ਬਣਾਈ ਹੋਈ ਆ ਅਤੇ ਤੁਸੀਂ ਉਹਨੂੰ ਜਾ ਕੇ ਦੇਖ ਸਕਦੇ ਆ ਅਤੇ ਉਹਦੇ 'ਚ ਦੱਸਿਆ ਕਿਵੇਂ ਮੈਂ ਫਰੀਜ਼ਰ 'ਚ ਰੱਖਦੀ ਹਾਂ। ਅਤੇ ਸਾਲ ਬਾਅਦ ਵੀ ਖਾ ਲਓ, 6 ਮਹੀਨਿਆਂ ਬਾਅਦ ਬਣਾ ਕੇ ਖਾ ਲਓ ਅਤੇ ਇਹ ਕੋਈ ਖਰਾਬ ਨਹੀਂ ਹੁੰਦੀਆਂ ਜੇ ਉਹ ਫਰੀਜ਼ਰ ਦੇ ਵਿੱਚ ਇੱਕ ਵਾਰ ਫਰੀਜ਼ਰ 'ਚ ਲੱਗ ਜਾਂਦੀਆਂ ਇਹ। ਅਤੇ ਅੱਜ ਮੈਂ ਲੱਗੀ ਹਾਂ ਜੀ ਸਬਜ਼ੀ ਬਣਾਉਣ ਅਤੇ ਮੈਂ ਕਿਹਾ ਚਲੋ ਅੱਜ ਤੋਰੀਆਂ ਦੀ ਸਬਜ਼ੀ ਬਣਾਵਾਂ। ਅਤੇ ਸਾਰੀਆਂ ਸਬਜ਼ੀ ਤੋਰੀਆਂ ਪਈਆਂ ਵੀ ਬਹੁਤ ਸੀ ਅਤੇ ਸਾਰੇ ਖੁਸ਼ ਹੋ ਕੇ ਵੀ ਖਾ ਜਾਂਦੇ ਆ। ਜੇ ਇੱਕ ਅੱਧਾ ਦਿਨ ਛੱਡ ਕੇ ਵੀ ਮੈਂ ਬਣਾਵਾਂ, ਸਾਰੇ ਖੁਸ਼ ਹੋ ਕੇ ਤੋਰੀਆਂ ਦੀ ਸਬਜ਼ੀ ਖਾਂਦੇ ਆ। ਇੱਕ ਤਾਂ ਵੈਜੀਟੇਬਲ ਆ ਅਤੇ ਆਇਰਨ ਪੂਰਾ ਹੁੰਦਾ ਇਹਨਾਂ ਦੇ ਵਿੱਚ ਅਤੇ ਹੈਲਥੀ ਹੁੰਦੀਆਂ, ਸਵਾਦ ਹੁੰਦੀਆਂ। ਚਾਹੇ ਸੈਂਡਵਿਚ ਦੇ ਵਿੱਚ ਬਣਾ ਕੇ ਪਾ ਕੇ ਲਾ ਲਓ ਅਤੇ ਚਾਹੇ ਇਹਨਾਂ ਨੂੰ ਆਪਾਂ ਕੱਟ ਕੇ ਸਬਜ਼ੀ ਇੱਕ ਰੋਟੀ ਦੇ ਨਾਲ ਖਾ ਲਓ, ਚਾਹੇ ਰੈਪ ਦੇ ਵਿੱਚ ਪਾ ਲਓ, ਜਿੱਦਾਂ ਤੁਹਾਡਾ ਸਾਰਿਆਂ ਦੀ ਆਪਣੀ ਮਰਜ਼ੀ ਹੈ ਨਾ, ਜਿੱਧਰ ਨੂੰ ਵੀ ਸਵਾਦ ਲੱਗਦਾ ਜਿਵੇਂ, ਜਾਂ ਚੌਲਾਂ ਨਾਲ ਵੀ ਕਈ ਖਾ ਲੈਂਦੇ ਆ। ਅਤੇ ਜਿਵੇਂ ਵੀ ਹੋਵੇ ਅਤੇ ਆਪਾਂ ਸਾਰੇ ਪਸੰਦ ਕਰਦੇ ਆ, ਖਾ ਲਈਦੀ ਆ। ਅਤੇ ਪਰ ਇਹ ਪਿਆਜ਼ ਕੱਟਣ ਲੱਗੀ ਹਾਂ। ਇਹਦੇ ਵਿੱਚ ਪਿਆਜ਼ ਦੇ ਵਿੱਚ ਜਦੋਂ ਪਾਉਂਦੇ ਹਾਂ, ਪੂਰਾ ਤੜਕਾ ਨਹੀਂ ਲਾਈਦਾ। ਜਦੋਂ ਵੀ ਮੈਂ ਬਣਾਉਂਦੀ ਹਾਂ, ਪੂਰਾ ਤੜਕਾ ਨਹੀਂ ਲਾਉਂਦੀ, ਭੁੰਨਦੀ ਹਾਂ ਗੱਠੇ, ਪਰ ਪੂਰੇ ਚੰਗੀ ਤਰ੍ਹਾਂ ਬਲੈਕ ਜਾਂ ਬਰਾਊਨ ਨਹੀਂ ਕਰਦੀ, ਅੱਧੇ ਥੋੜ੍ਹੇ ਥੋੜ੍ਹੇ ਕਰਕੇ ਬਸ ਉਹਨਾਂ ਨੂੰ ਕਰਕੇ ਆਪਾਂ ਵਿੱਚ ਮੈਂ ਤੋਰੀਆਂ ਪਾ ਦਿੰਦੀ ਹੁੰਦੀ ਹਾਂ। ਫਿਰ ਇਹਨਾਂ ਨੂੰ ਢੱਕਦੇ ਨਹੀਂ, ਢੱਕਣ ਤੋਂ ਬਿਨਾਂ ਬਣਾਉਂਗੇ, ਲੋ ਗੈਸ ਕਰਕੇ ਉਹਨੂੰ ਕੜਛੀ ਫੇਰ ਕੇ ਬਣਾਉਂਗੇ ਤਾਂ ਤੁਹਾਡੀਆਂ ਤੋਰੀਆਂ ਇਹ ਬਹੁਤ ਸਵਾਦ ਬਣਦੀਆਂ। ਅਤੇ ਕਈ ਹੈਗੇ ਢੱਕ ਦਿੰਦੇ, ਢੱਕ ਦਿੰਦੇ ਤਾਂ ਫਿਰ ਉਹ ਪਾਣੀ ਭਰ ਜਾਂਦਾ, ਫਿਰ ਉਹ ਸਵਾਦ ਨਹੀਂ ਬਣਦੀਆਂ। ਬਗੈਰ ਢੱਕੇ ਤੇ ਇਹਨਾਂ ਨੂੰ ਬਣਾਇਆ ਕਰੋ। ਥੋੜ੍ਹਾ ਲੋ ਗੈਸ ਕਰ ਲਿਆ ਅਤੇ ਕਰਨ ਤੋਂ ਬਣਾ ਕੇ ਦੇਖਿਓ ਜ਼ਰੂਰ, ਇਹ ਸਵਾਦ ਬਣਦੀਆਂ। ਇਹ ਗਰੀਨ ਤੋਰੀਆਂ ਨਾਲੋਂ ਵੀ ਬਹੁਤ ਸਵਾਦ ਬਣਦੀਆਂ ਆ। ਅਤੇ ਜੇ ਤੁਹਾਨੂੰ ਕਿਤੇ ਵੀ ਤੋਰੀਆਂ ਮਿਲਣ ਤਾਂ ਤੁਸੀਂ ਜ਼ਰੂਰ ਇਹਨੂੰ ਬਣਾ ਕੇ ਦੇਖਿਓ।
ਤੇ ਅੱਜ ਮੇਰਾ ਮਨ ਕੀਤਾ ਸੀ ਕਿ ਮੈਂ ਇਹੀ ਬਸ ਦੱਸਣਾ, ਮੇਰਾ ਮਕਸਦ ਇਹੀ ਸੀਗਾ ਕਿ ਜਦੋਂ ਵੀ ਤੁਸੀਂ ਮਿਹਨਤ ਕਰਦੇ ਹੋ, ਤੁਹਾਨੂੰ ਉਹਨੂੰ ਫਲ ਜ਼ਰੂਰ ਮਿਲਦਾ। ਕਈ ਵਾਰ ਅਸੀਂ ਇੰਨਾ ਗਿਵ ਅਪ ਕਰ ਜਾਈਦਾ ਕਿ ਸਾਡੀ ਮਿਹਨਤ ਕੀਤੀ ਆ, ਸਾਨੂੰ ਫਲ ਨਹੀਂ ਮਿਲਿਆ। ਮਿਲੇਗਾ, ਪਰ ਕਈ ਵਾਰ ਥੋੜ੍ਹਾ ਜਿਹਾ ਲੇਟ ਹੋ ਜਾਂਦਾ ਜਾਂ ਅੱਗੇ ਪਿੱਛੇ ਹੋ ਜਾਂਦਾ, ਪਰ ਫਲ ਜ਼ਰੂਰ ਮਿਲਦਾ ਆ। ਬਸ ਇੰਨਾ ਕੁ ਯਕੀਨ ਰੱਖ ਕੇ ਚੱਲੋਗੇ ਤਾਂ ਜ਼ਰੂਰ ਫਲ ਮਿਲੇਗਾ। ਅਤੇ ਕੋਸ਼ਿਸ਼ ਕਰਿਆ ਕਰੋ ਕਿ ਹਰ ਇੱਕ ਆਪਣੀ ਮਿਹਨਤ ਕਰਨੀ ਚਾਹੀਦੀ ਹੈ ਅਤੇ ਮਿਹਨਤ ਦਾ ਫਲ ਵੀ ਜ਼ਰੂਰ ਮਿਲਦਾ ਆ। ਆਹ ਦੇਖ ਲਓ, ਮੈਂ ਬਣਾ ਲਈਆਂ ਹੁਣ ਸਬਜ਼ੀਆਂ, ਤੋਰੀਆਂ ਬਣਾ ਦੇਣੀਆਂ। ਅਤੇ ਬਸ ਮੇਰਾ ਅੱਜ ਦਾ ਮਕਸਦ ਤਾਂ ਬਸ ਇਹੀ ਸੀਗਾ ਕਿ ਮਿਹਨਤ ਕਰਨੀ ਚਾਹੀਦੀ ਹੈ, ਮਿਹਨਤ ਦਾ ਫਲ ਮਿਲਦਾ ਆ। ਅਤੇ ਬਾਕੀ ਕੋਈ ਐਡਾ ਹੈ ਨਹੀਂ ਸੀ, ਸੋਰੀ, ਮੈਂ ਥੋੜ੍ਹੀ ਬਿਜ਼ੀ ਵੀ ਹੈਗੀ ਹਾਂ ਅਤੇ ਇਸ ਕਰਕੇ ਮੇਰੇ ਕੋਲੇ ਵੀਡੀਓ ਬਣਾ ਨਹੀਂ ਹੋਈ। ਅਤੇ ਮੈਂ ਕਿਹਾ ਚਲੋ ਮੈਂ ਅੱਜ ਇਹਨਾਂ ਦੀਆਂ ਬਣਾਉਣੀ ਆ। ਦੇਖ ਲਓ, ਇਹ ਕੱਟ ਕੇ ਭਰ ਲਿਆ ਅਤੇ ਹੁਣ ਆਪਾਂ ਪਤੀਲੇ 'ਚ ਪਾ ਕੇ ਬਣਾਤੀਆਂ ਸਬਜ਼ੀਆਂ। ਅਤੇ ਹੋਰ ਵੀ ਤੁਹਾਨੂੰ ਦਿਖਾਉਂਦੀ ਹਾਂ, ਰੂਹ ਖੁਸ਼ ਹੁੰਦੀ ਹੈ ਜਦੋਂ ਤੁਹਾਡੇ ਗਾਰਡਨ ਦੇ ਵਿੱਚ ਇਹੋ ਜਿਹਾ ਸਮਾਨ ਮਿਲਦਾ। ਅਤੇ ਤੁਹਾਡਾ ਤਾਂ ਮਿਹਨਤ ਦੇਖੋ ਕਿੱਡਾ ਵੱਡਾ ਇਹ ਮੇਰੀ ਵੱਡੀ ਸਾਰੀ ਪਰਾਤ ਆ ਭਰ ਕੇ ਲਿਆਂਦੀ। 5 ਕਿੱਲੋ ਦੇ ਏੜ ਗੇੜ ਹੈਗੇ ਆ ਇਹ ਟਮਾਟੋ ਛੋਟੇ ਵੱਡੇ, ਅਤੇ ਕਿਊਕੰਬਰ ਵੀ ਬਹੁਤ ਲੱਗੀਆਂ ਆ। ਅਤੇ ਇਹੋ ਜਿਹੀਆਂ ਚੀਜ਼ਾਂ ਤੁਸੀਂ ਆਪਣੇ ਘਰ 'ਚ, ਗਾਰਡਨ 'ਚ ਜਾਂ ਗਮਲਿਆਂ 'ਚ ਬੀਜਿਆ ਕਰੋ ਅਤੇ ਮਿਹਨਤ ਦਾ ਫਲ ਜ਼ਰੂਰ ਮਿਲਦਾ ਅਤੇ ਯਕੀਨ ਰੱਖਿਆ ਕਰੋ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦਾ ਬਲੌਗ ਇੱਥੇ ਤੱਕ ਸੀ। ਹੋਪ ਤੁਹਾਨੂੰ ਪਸੰਦ ਆਇਆ ਹੋਊਗਾ।